ਉਹਨਾਂ ਨੇ ਮੁਕੱਦਮਾ ਨੰਬਰ 13 ਅਧੀਨ ਧਾਰਾ 304, 323, 506, 341, 34 ਦੇ ਥੱਲੇ ਜਿਹੜਾ ਮੁਕੱਦਮਾ ਉਹ ਦਰਜ ਕੀਤਾ ਹੈ। ਮੈਂ ਅੱਜ ਤੁਹਾਡੇ ਚੈਨਲ ਰਾਹੀਂ ਦੱਸਣਾ ਚਾਹੂੰਗਾ ਕਿ ਉਹਦੇ ਵਿੱਚ ਕਲੀਅਰਲੀ ਹੈੱਡ ਇੰਜਰੀ ਜਿਹੜੀ ਏ ਉਹ ਆ ਚੁੱਕੀ ਏ। 6 ਡਾਕਟਰਾਂ ਦੀ ਜਿਹੜੀ ਸੀ ਬੋਰਡ ਆਫ ਡਾਕਟਰਸ ਨੇ, ਉਹਦੇ ਵਿੱਚ ਕਾਜ਼ ਆਫ ਡੈਥ ਜਿਹੜਾ ਉਹ ਹੈੱਡ ਇੰਜਰੀ ਜਿਹੜੀ ਏ ਉਹ ਆ ਚੁੱਕੀ ਏ ਔਰ ਇਹ ਚੀਜ਼ ਸਾਡੇ ਕੋਲ ਰਿਕਾਰਡ 'ਚ।
ਅੱਖਾਂ ਦੇ ਸਾਹਮਣੇ ਹੋਇਆ ਜੋ ਹੋਇਆ, ਮੈਂ ਇਹਨਾਂ ਨੂੰ ਦੱਸਿਆ, ਇਹਨਾਂ ਨੇ ਮੇਰੀ ਗੱਲ ਦਾ ਵਿਸ਼ਵਾਸ ਕੀਤਾ ਤੇ ਉਹੀ ਕੁਝ ਡਾਕਟਰਾਂ ਨੇ ਰਿਪੋਰਟ 'ਚ ਦਿੱਤਾ। ਘੁੰਮਣ ਬ੍ਰਦਰ ਦਾ ਬਹੁਤ ਧੰਨਵਾਦ ਕਰਦਾ ਹਾਂ।
ਵੱਡਾ ਜਿਗਰਾ ਕਵਾਂਗਾ ਦਵਿੰਦਰ ਭੋਲਾ ਸਾਹਿਬ ਦਾ, ਜਿਨ੍ਹਾਂ ਨੇ ਆਪਣੀ ਵਾਈਫ ਨੂੰ ਹਜੇ ਤੁਸੀਂ ਕਹ ਲਓ ਵੀ ਅੱਜ ਮੈਨੂੰ ਲੱਗਦਾ ਵੀ ਲਗਭਗ 20-22 ਦਿਨ ਹੋ ਗਏ, ਹਜੇ ਤੱਕ ਉਹਨਾਂ ਨੇ ਆਪਣੀ ਵਾਈਫ ਦਾ ਸੰਸਕਾਰ ਨਹੀਂ ਕੀਤਾ। ਮੈਂ ਖੇਤਾਂ 'ਚ ਸੀ। ਇਹਨਾਂ ਤਿੰਨ ਬੰਦਿਆਂ ਨੇ ਪਹਿਲਾਂ ਹੀ ਇੱਕ ਕ੍ਰਿਮੀਨਲ ਕਨਸਪੀਰੇਸੀ ਬਣਾਈ ਹੋਈ ਸੀ ਵੀ ਅੱਜ ਅਸੀਂ ਇਹ ਜਿਹੜਾ ਦਵਿੰਦਰ ਭੋਲਾ ਹੈ, ਅੱਜ ਇਹਦਾ ਭੋਗ ਪਾਉਣਾ ਹੈ। ਇਹ ਪਰਚੇ ਦੀ ਵਰਡਿੰਗ ਏ। ਤਿੰਨਾਂ ਦਾ ਬਾਈਫਰਕੇਟ ਰੋਲ ਏ, ਇੱਕ ਬੰਦੇ ਨੇ ਲੱਤਾਂ ਫੜ ਲਈਆਂ ਔਰ ਜਿਹੜਾ Satwinder Bugga ਉਹ ਗਲਾ ਦਬਾ ਰਿਹਾ ਸੀ। ਹੁਣ ਤੁਸੀਂ ਮੈਨੂੰ ਇਹ ਗੱਲ ਦੱਸੋ ਕਿ ਜਦੋਂ ਇਹ ਵਰਜ਼ਨ FIR ਦੇ ਵਿੱਚ ਆ ਗਿਆ ਤਾਂ ਅਟੈਂਪਟ ਟੂ ਮਰਡਰ ਜਿਹੜਾ ਹੈ।
ਪੰਜਾਬ ਦੇ ਮਸ਼ਹੂਰ ਗਾਇਕ ਨੇ Satwinder Bugga, ਕਿਸੇ ਪਹਿਚਾਣ ਦੇ ਮੁਹਤਾਜ ਨਹੀਂ। ਮਾਮਲਾ ਦਰਜ ਹੋ ਗਿਆ ਉਹਨਾਂ ਤੇ, ਕਿਹਨਾਂ ਧਾਰਾਵਾਂ ਦੇ ਤਹਿਤ, ਕਿਹੜੇ ਦੋਸ਼ ਨੇ ਜਿਹੜੇ ਉਹਨਾਂ ਤੇ ਤਹਿਤ ਮੁਕੱਦਮਾ ਦਰਜ ਹੋਇਆ?
ਦੇਖੋ, ਪਹਿਲਾਂ ਮੈਂ ਦੱਸੂੰਗਾ ਕਿ ਕੱਲ੍ਹ ਸ਼ਾਮੀ ਲਗਭਗ ਕੋਈ 3 ਵਜੇ ਦੇ ਕਰੀਬ ਫਤਿਹਗੜ੍ਹ ਸਾਹਿਬ ਪੁਲਿਸ ਨੇ, ਸਾਡਾ ਜਿਹੜਾ ਥਾਣਾ ਬਡਾਲੀ ਆਲਾ ਸਿੰਘ ਹੈ, ਉਹਨਾਂ ਨੇ ਮੁਕੱਦਮਾ ਨੰਬਰ 13 ਅਧੀਨ ਧਾਰਾ 304, 323, 506, 341, 34 ਦੇ ਥੱਲੇ ਜਿਹੜਾ ਮੁਕੱਦਮਾ ਉਹ ਦਰਜ ਕੀਤਾ ਹੈ। ਬਾਏ ਨੇਮ ਇਹਦੇ ਚ ਸਤਵਿੰਦਰ ਸਿੰਘ ਬੁੱਗਾ, ਹਜ਼ਾਰਾ ਸਿੰਘ ਜਿਹੜਾ ਦੋਸ਼ੀ ਉਹਨਾਂ ਦੇ ਨਾਲ ਸੀ ਤੇ ਥਰਡ ਜਿਹੜਾ ਦੋਸ਼ੀ ਹੈ ਹਰਵਿੰਦਰ ਸਿੰਘ। ਸੋ ਇਹ ਤਿੰਨਾਂ ਦੇ ਬਰਖਲਾਫ ਪੁਲਿਸ ਨੇ ਮੁਕੱਦਮਾ ਜਿਹੜਾ ਉਹ ਦਰਜ ਕਰ ਦਿੱਤਾ ਹੈ। ਹੁਣ ਮੈਂ ਇੱਥੇ ਸ਼ੁਕਲਾ ਸਾਹਿਬ ਥੋੜ੍ਹਾ ਜਿਹਾ ਮੈਂ ਬਰੀਫ ਕਰਨਾ ਚਾਹੂੰਗਾ ਕਿਉਂਕਿ ਸਾਡਾ ਦੱਸਣਾ ਬਣਦਾ ਹੈ। ਦੇਖੋ, ਜਿਹੜਾ ਇਹ ਵਕੂਆ ਸੀ, ਇਹ ਤੁਹਾਨੂੰ ਯਾਦ ਹੈ ਵੀ ਇਹ 23/12 ਨੂੰ ਹੋਇਆ ਜੀ। 20 ਤਰੀਕ ਨੂੰ ਦਵਿੰਦਰ ਜੀ ਹਾਈ ਕੋਰਟ ਜਾ ਰਹੇ ਨੇ ਔਰ ਹਾਈ ਕੋਰਟ ਇਹਨਾਂ ਦੇ ਹੱਕ ਦੇ ਵਿੱਚ ਆਰਡਰ ਕਰ ਰਿਹਾ ਵੀ ਇਹਦੀ ਪ੍ਰੋਟੈਕਸ਼ਨ ਬਾਰੇ ਤੁਸੀਂ SHO ਨੂੰ ਡਾਇਰੈਕਟ ਕਰ ਰਿਹਾ ਹੈ। 23 ਤਰੀਕ ਨੂੰ ਵਕੂਆ ਹੁੰਦਾ ਔਰ ਇਹ ਪਰਚੇ 'ਚ ਦਰਜ ਹੈ ਵੀ 24 ਤਰੀਕ ਦੀ ਇਹਨਾਂ ਨੇ DDR ਪਾਈ ਹੈ ਜੀ, ਉਹਦੇ ਵਿੱਚ ਇਹਦਾ ਬਿਆਨ ਲੈ ਕੇ DDR ਪਾਤੀ। ਹੁਣ ਸ਼ੁਕਲਾ ਸਾਹਿਬ, ਇਸ ਕੇਸ ਦੇ ਵਿੱਚ ਅੱਗੇ ਕੀ ਹੁੰਦਾ ਹੈ ਕਿ ਇਨੀਸ਼ੀਅਲੀ ਦੇਖੋ, ਮੈਂ ਅੱਜ ਤੁਹਾਡੇ ਮਾਧਿਅਮ ਰਾਹੀਂ ਇੱਕ ਚੀਜ਼ ਦੱਸੂੰਗਾ ਕਿ ਇੱਕ ਭਾਵੇਂ ਕੋਈ ਵਕੀਲ ਹੈ ਭਾਜੀ, ਕਿਸੇ ਵੀ ਲਾਇਰ ਲਈ ਇਹ ਕੇਸ ਨੂੰ ਹੈਂਡਲ ਕਰਨਾ ਜਿੱਥੇ ਪੁਲਿਸ ਫਾਈਲ ਹੈਲਪ ਨਾ ਕਰਦੀ ਹੋਵੇ, ਇਹ ਬੜਾ ਇੱਕ ਟਫ ਹੈ। ਔਰ ਦੂਜਾ, ਉਹਨਾਂ ਦਿਨਾਂ 'ਚ ਕੀ ਹੋਇਆ, ਵਕੇਸ਼ਨਸ ਆ ਗਈਆਂ, ਮਾਣਯੋਗ ਹਾਈ ਕੋਰਟ ਬੰਦ ਹੋ ਗਈ, ਲੋਅਰ ਕੋਰਟਸ ਕਿਉਂਕਿ ਸ਼ਹੀਦੀ ਸਭਾ ਦੇ ਦਿਨ ਚੱਲ ਰਹੇ ਸੀਗੇ ਥੱਲੇ ਫਤਿਹਗੜ੍ਹ ਸਾਹਿਬ, ਔਰ ਉਹਨਾਂ ਦਿਨਾਂ ਦੇ ਵਿੱਚ ਸਿਰਫ ਡਿਊਟੀ ਤੇ ਇੱਕ ਮੈਜਿਸਟ੍ਰੇਟ ਬੈਠਦਾ ਸੀ, ਜਿੱਥੋਂ ਫਿਰ ਅਸੀਂ ਜ਼ੀਰੋ ਤੋਂ ਇਹ ਲੜਾਈ ਸੀ ਸ਼ੁਰੂ ਕੀਤੀ। ਅਲਟੀਮੇਟਲੀ ਥੱਲਿਓਂ ਪੁਲਿਸ ਨੇ ਆਪਣਾ, ਸਾਡੇ ਕੋਲ ਇੱਕ ਆਰਡਰ ਹੈ ਮਾਨਯੋਗ ਅਮਿਤ ਬਖਸ਼ੀ ਸਾਹਿਬ ਦੀ ਕੋਰਟ ਦਾ 29 ਤਰੀਕ ਦਾ, ਉਸ ਆਰਡਰ ਦੇ ਵਿੱਚ ਇਹ ਦਰਜ ਹੈ ਕਿ ਸਬ ਇੰਸਪੈਕਟਰ ਨੇ ਜਿਹੜੇ ਇਸ ਕੇਸ ਦੇ ਆਈਓ, ਉਹਨਾਂ ਨੇ ਇਹ ਗੱਲ ਕਹਿ ਦਿੱਤੀ ਸੀ ਕਿ ਜੀ ਸਾਡਾ ਜਿਹੜਾ ਹੈਗਾ, ਕਿਉਂਕਿ ਸਾਨੂੰ ਸਸਪੀਸ਼ੀਅਸ ਸਰਕਮਸਟੈਂਸ ਨਹੀਂ ਲੱਗੇ, ਸਾਨੂੰ ਸ਼ੱਕੀ ਨਹੀਂ ਲੱਗੇ, ਤਾਂ ਅਸੀਂ 174 ਦੀ ਕਾਰਵਾਈ ਨਹੀਂ ਕੀਤੀ। ਸੋ ਸਾਡੀ ਇਨੀਸ਼ੀਅਲੀ ਐਪਲੀਕੇਸ਼ਨ ਡਿਸਮਿਸ ਹੁੰਦੀ ਏ। ਉਸ ਤੋਂ ਬਾਅਦ ਅਸੀਂ ਮਾਨਯੋਗ ਹਾਈ ਕੋਰਟ 'ਚ ਜਾਂਦੇ ਹਾਂ, ਖੜਕਾਉਂਦੇ ਹਾਂ ਦਰਵਾਜ਼ਾ। 5 ਤਰੀਕ ਨੂੰ ਮਾਨਯੋਗ ਹਾਈ ਕੋਰਟ ਨੇ ਪੋਸਟਮਾਰਟਮ ਕਰਵਾਉਣ ਦਾ ਸਾਨੂੰ ਹੁਕਮ ਜਿਹੜਾ ਸੀ ਪੰਜਾਬ ਸਰਕਾਰ ਨੂੰ ਦਿੱਤਾ ਔਰ ਵਿਦ ਉਹਦੇ ਵਿੱਚ ਉਹਨਾਂ ਨੇ ਬੋਰਡ ਆਫ ਡਾਕਟਰਸ, ਉਹ ਤੁਹਾਨੂੰ ਪਤਾ ਜੀ ਸਾਰਾ ਜਿਹੜਾ ਉਹਨਾਂ ਨੇ ਟੀਮ ਸਾਡੀ ਨਿਯੁਕਤ ਕੀਤੀ ਸੀ, ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ। ਔਰ ਹਾਈ ਕੋਰਟ ਦੇ ਹੁਕਮਾਂ ਦੇ ਵਿੱਚ ਇੱਕ ਚੀਜ਼ ਸੀ ਕਿ 7 ਦਿਨ ਦੇ ਵਿੱਚ ਵਿੱਚ ਤੁਸੀਂ ਜਿਹੜਾ ਹੈ ਇਹਦਾ ਜਿਹੜਾ ਹੈਗੀ ਰਿਪੋਰਟ ਉਹ ਇਨਵੈਸਟੀਗੇਟਿੰਗ ਏਜੰਸੀ ਨੂੰ ਦਓਗੇ। ਸੋ 6 ਤਰੀਕ ਨੂੰ ਭਾਜੀ ਜਿਹੜਾ ਹੈਗਾ ਉਹ ਪੋਸਟਮਾਰਟਮ ਹੁੰਦਾ ਹੈ ਔਰ ਪੋਸਟਮਾਰਟਮ ਦੇ ਵਿੱਚ ਮੈਂ ਅੱਜ ਤੁਹਾਡੇ ਚੈਨਲ ਰਾਹੀਂ ਦੱਸਣਾ ਚਾਹੂੰਗਾ ਕਿ ਉਹਦੇ ਵਿੱਚ ਕਲੀਅਰਲੀ ਹੈਡ ਇੰਜਰੀ ਜਿਹੜੀ ਏ ਉਹ ਆ ਚੁੱਕੀ ਏ। 6 ਡਾਕਟਰਾਂ ਦੀ ਜਿਹੜੀ ਸੀ ਬੋਰਡ ਆਫ ਡਾਕਟਰਸ ਨੇ, ਉਹਦੇ ਵਿੱਚ ਕਾਜ਼ ਆਫ ਡੈਥ ਜਿਹੜਾ ਉਹ ਹੈਡ ਇੰਜਰੀ ਜਿਹੜੀ ਏ ਉਹ ਆ ਚੁੱਕੀ ਏ ਔਰ ਇਹ ਚੀਜ਼ ਸਾਡੇ ਕੋਲ ਰਿਕਾਰਡ 'ਚ। ਬਾਕੀ ਤੁਹਾਨੂੰ ਬ੍ਰਦਰ ਇਹਦੇ 'ਚ ਦੱਸ
ਕਿਹਨਾਂ ਧਾਰਾਵਾਂ, ਕਿਹੜੀਆਂ ਕਿਹੜੀਆਂ ਧਾਰਾਵਾਂ ਨੇ ਜਿਨ੍ਹਾਂ ਦੇ ਤਹਿਤ Satwinder Bugga ਤੇ ਮਾਮਲਾ ਦਰਜ ਹੋਇਆ?
ਜੀ, ਦੇਖੋ ਮੈਂ ਗੱਲ ਕਰਦਾ, ਸਟਾਰਟਿੰਗ ਅੱਜ ਇੱਥੋਂ ਕਰਾਂਗੇ ਕਿ ਆਪਾਂ ਸਭ ਤੋਂ ਪਹਿਲਾਂ ਇਹ ਦੇਖਣਾ ਵੀ ਇਹਦੇ 'ਚ ਕੈਪੀਟਲ ਅਫੈਂਸ ਕਿਹੜਾ ਹੈ, ਸਭ ਤੋਂ ਵੱਡਾ ਅਫੈਂਸ ਕਿਹੜਾ, ਉਹ 304 ਹੈ। 304 ਕੀ ਹੈ ਵੀ ਤੁਹਾਡੇ ਐਕਟ ਐਂਡ ਕੰਡਕਟ ਕਰਕੇ ਕਿਸੇ ਬੰਦੇ ਵਿਅਕਤੀ ਦੀ ਮੌਤ ਹੋ ਜਾਵੇ। ਹੁਣ ਮੌਤ ਦਾ ਰੂਪ ਮਰਡਰ 'ਚ ਹੋ ਗਿਆ, ਸੋ ਇਹਨੂੰ ਅਸੀਂ ਇੰਗਲਿਸ਼ ਦੇ ਵਿੱਚ ਕਲਪੇਬਲ ਹੋਮਿਸਾਈਡ ਕਹਿ ਦਿੰਦੇ ਹਾਂ। ਸੋ ਇਹਦੇ 'ਚ ਜਿਹੜੀ ਪ੍ਰੋਵੀਜ਼ਨਸ ਆਫ ਲਾਅ ਨੇ ਬੜੇ ਸਖਤ ਨੇ, ਨਾਨ ਬੇਲੇਬਲ ਅਫੈਂਸ ਹੈ, 10 ਸਾਲ ਦੀ ਇਹਦੇ ਵਿੱਚ ਪ੍ਰੋਵੀਜ਼ਨ ਹੈ ਵੀ ਇਹਦੇ ਵਿੱਚ ਸਜ਼ਾ 10 ਸਾਲ ਦੀ ਹੈ। ਜਿਹੜਾ ਨਵਾਂ ਕਾਨੂੰਨ ਆਇਆ ਉਹਦੇ 'ਚ ਲਾਈਫ ਇੰਪ੍ਰਿਜ਼ਨਮੈਂਟ ਦੇ ਵਿੱਚ ਤਬਦੀਲ ਹੋ ਗਿਆ। ਹੁਣ ਮੈਂ ਇੱਥੇ ਗੱਲ ਕਰਾਂਗਾ ਸ਼ੁਕਲਾ ਸਾਹਿਬ ਵੀ ਇਹਦੇ 'ਚ ਦੇਖੋ ਐਡਮਿਟਡਲੀ ਲੜਾਈ ਲੜੀ ਹੈ, ਜਿਵੇਂ ਬ੍ਰਦਰ ਨੇ ਦੱਸਿਆ ਪੂਰੀ, ਇਹਦੇ 'ਚ ਵੱਡਾ ਰੋਲ ਮੈਂ ਸਮਝਦਾ ਵੀ ਚਲੋ ਬੀਇੰਗ ਏ ਲਾਇਰਸ ਅਸੀਂ ਤਾਂ ਕੇਸ ਲੜ ਸਕਦੇ ਹਾਂ as per the instructions of our client. So ਇਹਦੇ 'ਚ ਮੈਂ ਇੱਕ ਵੱਡਾ ਜਿਗਰਾ ਕਵਾਂਗਾ ਦਵਿੰਦਰ ਭੋਲਾ ਸਾਹਿਬ ਦਾ, ਜਿਨ੍ਹਾਂ ਨੇ ਆਪਣੀ ਵਾਈਫ ਨੂੰ ਹਜੇ ਤੁਸੀਂ ਕਹ ਲਓ ਵੀ ਅੱਜ ਮੈਨੂੰ ਲੱਗਦਾ ਵੀ ਲਗਭਗ 20-22 ਦਿਨ ਹੋ ਗਏ, ਹਜੇ ਤੱਕ ਉਹਨਾਂ ਨੇ ਆਪਣੀ ਵਾਈਫ ਦਾ ਸੰਸਕਾਰ ਨਹੀਂ ਕੀਤਾ। ਸਿਰਫ ਮੈਨੂੰ ਤੇ ਬ੍ਰਦਰ ਨੂੰ ਉਹਦੇ ਬੇਟੇ ਵੱਲੋਂ ਤੇ ਉਹਦੇ ਵੱਲੋਂ ਦਵਿੰਦਰ ਭੋਲੇ ਵੱਲੋਂ ਇੱਕੋ ਹੀ ਇੰਸਟਰਕਸ਼ਨ ਸੀ ਵੀ ਭਾਜੀ ਦਿਨ ਰਾਤ ਵੀ ਸਾਨੂੰ ਤੁਸੀਂ ਇਨਸਾਫ ਕਰਾ ਕੇ ਦੇਵੋ। ਹੁਣ ਇੱਕ ਚੀਜ਼ ਮੈਂ ਹੋਰ ਕਵਾਂਗਾ ਕਿ ਨੋ ਡਾਊਟ ਪਰਚਾ ਤਾਂ 304 ਚ ਆ ਗਿਆ। ਦੇਖੋ ਜੇਕਰ ਸ਼ੁਕਲਾ ਸਾਹਿਬ ਆਪਾਂ ਇੱਕ ਆਪਾਂ ਇਹ ਠੀਕ ਹੈ ਵੀ ਪੁਲਿਸ ਨੇ ਇੱਕ ਪਰਚਾ ਦਰਜ ਕਰਤਾ ਤੇ ਜਿੰਨਾ ਟਾਈਮ ਤੱਕ ਪਰਚਾ ਦਰਜ ਨਹੀਂ ਸਨ ਕਰਦੇ ਅਸੀਂ ਅਗਲੀ ਲੜਾਈ ਲੜ ਨਹੀਂ ਸੀ ਸਕਦੇ। ਹੁਣ ਇੱਥੇ ਆ ਕੇ ਅਸੀਂ ਪਰਚਾ ਪੜ੍ਹਿਆ, ਪਰਚੇ ਦੇ ਵਿੱਚ ਜਦੋਂ ਕਲੀਅਰ ਕੱਟ ਦੇਖੋ ਇਹਨਾਂ ਨੇ ਕਿਹਾ ਕਿ ਉਸ ਦਿਨ ਮੈਂ ਖੇਤਾਂ 'ਚ ਸੀ, ਇਹਨਾਂ ਤਿੰਨ ਬੰਦਿਆਂ ਨੇ ਪਹਿਲਾਂ ਹੀ ਇੱਕ ਕ੍ਰਿਮੀਨਲ ਕਨਸਪੀਰੇਸੀ ਬਣਾਈ ਹੋਈ ਸੀ ਵੀ ਅੱਜ ਅਸੀਂ ਇਹ ਜਿਹੜਾ ਦਵਿੰਦਰ ਭੋਲਾ ਹੈ ਅੱਜ ਇਹਦਾ ਭੋਗ ਪਾਉਣਾ ਹੈ। ਇਹ ਪਰਚੇ ਦੀ ਵਰਡਿੰਗ ਹੈ ਵੀ ਦਵਿੰਦਰ ਭੋਲੇ ਦਾ ਅੱਜ ਅਸੀਂ ਭੋਗ ਪਾਉਣਾ ਹੈ। ਉਸੇ ਕਨਸਪੀਰੇਸੀ ਦੇ ਤਹਿਤ ਇਹਨਾਂ ਨੇ, ਮੈਂ ਇੱਕ ਵਰਡ ਯੂਜ਼ ਕਰਾਂਗਾ ਕਿ ਬਰੂਟਲੀ ਹੁੰਦਾ ਵੀ ਜਿਹਨੂੰ ਆਪਾਂ ਅੰਨਾ ਤਸੱਦਦ ਕਹਿੰਦੇ ਆ, ਉਹ ਚੱਲ ਤਾਂ ਦੇਖੋ no doubt this is the matter of record ਵੀ ਉਹ ਪਿਛਲੇ ਸਾਲ ਤੋਂ ਚੱਲ ਹੀ ਰਿਹਾ ਸੀ, ਸਾਲ ਤੋਂ ਸਾਲ ਤੋਂ।
ਜਨਵਰੀ 'ਚ ਵੀ ਇੱਕ ਪਰਚਾ ਇਸੇ ਤਰੀਕੇ ਦਾ ਦਰਜ ਹੋਇਆ। ਹੁਣ ਉਸ ਦਿਨ ਦੀ ਮੈਂ ਗੱਲ ਕਰਾਂਗਾ, ਆਪਾਂ ਬਹੁਤਾ ਪਿੱਛੇ ਨਹੀਂ ਜਾਵਾਂਗੇ। 29 ਅਕਤੂਬਰ ਜੋ ਅਸੀਂ ਮੈਟਰ ਆਫ ਰਿਕਾਰਡ ਹੈ, 29 ਅਕਤੂਬਰ 2023 ਤੋਂ ਉਦੋਂ ਵੀ ਅਟੈਂਪਟ ਵੱਡੀ ਬਰੂਟਲੀ ਕੀਤੀ ਇਹਦੇ ਤੇ, ਫਿਰ ਉਹਨਾਂ ਨੇ ਨਵੰਬਰ ਮਹੀਨੇ 'ਚ ਵੀ ਕੀਤੀਆਂ, ਫਿਰ ਦਸੰਬਰ 'ਚ ਵੀ ਕੀਤੀਆਂ। ਫਾਈਨਲੀ ਅਟੈਂਪਟ ਕੀ ਸੀ ਵੀ ਇਹਨੂੰ ਉਸ ਦਿਨ ਇਹਦੇ ਗਲੇ ਨੂੰ ਬਕਾਇਦਾ ਇਹਦਾ ਸਟਰਗਲੇਟ ਕੀਤਾ ਗਿਆ, ਜਿਹਨੂੰ ਆਪਾਂ ਕਹਿੰਦੇ ਹਾਂ ਗਲਾ ਦੀ ਸੰਘ ਘੁੱਟਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਬਰੂਟਲੀ। ਇੱਕ ਬੰਦਾ ਇਹਨਾਂ ਦੀ ਛਾਤੀ ਤੇ ਚੜ੍ਹ ਗਿਆ, ਤਿੰਨਾਂ ਦਾ ਬਾਈਫਰਕੇਟ ਰੋਲ ਏ, ਇੱਕ ਬੰਦੇ ਨੇ ਲੱਤਾਂ ਫੜ ਲਈਆਂ ਔਰ ਜਿਹੜਾ Satwinder Bugga ਉਹ ਗਲਾ ਦਬਾ ਰਿਹਾ ਸੀ। ਹੁਣ ਤੁਸੀਂ ਮੈਨੂੰ ਇਹ ਗੱਲ ਦੱਸੋ ਕਿ ਜਦੋਂ ਇਹ ਵਰਜ਼ਨ FIR ਦੇ ਵਿੱਚ ਆ ਗਿਆ ਤਾਂ ਅਟੈਂਪਟ ਟੂ ਮਰਡਰ ਜਿਹੜਾ ਹੈ, ਪ੍ਰੋਵੀਜ਼ਨਸ ਆਫ ਲਾਅ ਬੜੇ ਕਲੀਅਰ ਨੇ, ਉਹ ਤੁਹਾਡਾ ਵਿੱਚ ਪ੍ਰੋਵੀਜ਼ਨਸ ਪੈਣਾ ਚਾਹੀਦਾ। ਹੁਣ ਮੈਂ ਨੈਕਸਟ ਸਟੈਪ ਤੇ ਜਾਂਦਾ, ਮੈਂ ਇਸ ਗੱਲ ਦੇ ਉੱਪਰ ਨਹੀਂ ਕਿਉਂਕਿ ਤੁਸੀਂ ਮੈਨੂੰ ਲਾਅ ਪੁਆਇੰਟ ਤੇ ਗੱਲ ਪੁੱਛੀ ਹੈ। ਹੁਣ ਜੇਕਰ ਉਸੇ ਲੜਾਈ ਤਾਂ ਬੜੀ ਕਲੀਅਰ ਹੈ, ਮੈਟਰ ਆਫ ਰਿਕਾਰਡ ਹੈ, ਔਰ ਇਹਨਾਂ ਦੀ ਵਾਈਫ ਮੌਕੇ ਤੇ ਉਹ ਗੱਲ ਤੁਹਾਨੂੰ ਪਤਾ ਹੀ ਵੀ ਉਹ ਚਾਬੀ ਦੇਣ ਆਉਂਦੇ ਨੇ। ਹਾਂ, ਜਦੋਂ ਉਹਦੇ ਹਸਬੈਂਡ ਨੂੰ ਤੁਸੀਂ ਉਹਦਾ ਗਲਾ ਦਬਾ ਰਹੇ ਹੋ ਜਾਂ ਤੁਸੀਂ ਉਹਨੇ ਦੇਖ ਲਿਆ ਵੀ ਮੇਰੇ ਹਸਬੈਂਡ ਦਾ ਤਾਂ ਇਹਨੂੰ ਤਾਂ ਸਾਹ ਵੀ ਨਹੀਂ ਆ ਰਿਹਾ, ਤਾਂ ਕੀ ਗੁਨਾਹ ਸੀ ਵੀ ਉਹਨਾਂ ਨੇ ਆ ਕੇ ਕਿਹਾ ਵੀ ਭਾਈ ਇਹਦੀ ਕਿਉਂ ਤੁਸੀਂ ਜਾਨ ਲੱਗੇ ਹੋ ਲੈਣ? ਤਾਂ ਉਸ ਮੌਕੇ ਜਿਹੜੀ ਦਵਿੰਦਰ ਭੋਲਾ ਸਾਹਿਬ ਦੀ ਇਹ ਸਟੇਟਮੈਂਟ ਹੈ ਵੀ ਇਹਨਾਂ ਨੇ ਮੌਕੇ ਦੇ ਉੱਪਰ, ਕਿਉਂਕਿ ਉਹ ਕੁੜਮ ਵੀ ਨਾਲ ਖੜਾ ਸੀ ਹਰਵਿੰਦਰ ਸਿੰਘ ਨਾਮ ਦਾ, ਵੀ ਉਹਨੂੰ ਐ ਲੱਗਿਆ ਵੀ ਮੇਰੇ ਕੁੜਮ ਦੀ ਬੇਇੱਜ਼ਤੀ ਹੋ ਗਈ, ਔਰ ਉਹਨੇ ਇੱਕਦਮ ਜਦੋਂ ਛਾਤੀ 'ਚ ਮਾਰਿਆ ਤਾਂ ਯਾਰ ਇੱਕ ਇਨੋਸੈਂਟ ਲੇਡੀਜ਼ ਨੇ ਉਹ ਇੱਕਦਮ ਪਿੱਛੇ ਡਿੱਗੇ ਔਰ ਉਹਨਾਂ ਦਾ ਇੱਕਦਮ ਜਿਹੜਾ ਸਿਰ ਸੀ, ਹੁਣ ਤੱਕ ਤਾਂ ਦੇਖੋ ਇਹ ਗੱਲਾਂ ਸੀਗੀਆਂ, ਪਰ ਹੁਣ ਪੋਸਟਮਾਰਟਮ ਦੀ ਰਿਪੋਰਟ ਜਿਵੇਂ ਬ੍ਰਦਰ ਨੇ ਦੱਸਿਆ ਇਹ ਕਲੈਰੀਫਾਈ ਕਰਤਾ ਵੀ ਕੋਜ਼ ਆਫ ਡੈਥ ਜਿਹੜਾ ਉਹ ਹੈਡ ਇੰਜਰੀ ਹੁੰਦੀ ਹੈ। ਹੁਣ ਤੁਸੀਂ ਮੈਨੂੰ ਇਹ ਗੱਲ ਦੱਸੋ ਵੀ ਇਹ ਤਾਂ ਸਿੱਧਾ ਇਹ ਤਾਂ ਮਰਡਰ ਹੈ। ਤੁਸੀਂ ਜਿਹੜਾ ਮਰਡਰ ਹੈ, ਮਰਡਰ ਕੀ ਹੈ ਵੀ ਜਦੋਂ ਤੁਹਾਡੀ ਲੜਾਈ ਹੋ ਰਹੀ ਹੈ, ਇਹ ਕਿਹੜਾ ਕੋਈ ਅਚਨਚੇਤ ਇੰਸੀਡੈਂਸ ਨਹੀਂ ਵਾਪਰਿਆ। ਇੱਕ ਆਪਾਂ ਕਹਿੰਦੇ ਵੀ ਮੌਕੇ ਤੇ ਹੀਟ ਆਫ the moment ਸੀ, ਉਹੋ ਜਿਹਾ ਨਹੀਂ, ਇਹ ਤਾਂ ਮੌਕੇ ਦੇ ਉੱਪਰ ਤੁਸੀਂ ਕਨਸਪੀਰੇਸੀ ਤਹਿਤ ਤੁਸੀਂ ਉਹਦੇ ਹਸਬੈਂਡ ਨੂੰ ਗਲਾ ਦਬਾਇਆ ਤੇ ਲੇਡੀ ਨੂੰ ਧੱਕਾ ਮਾਰ ਕੇ ਲੇਡੀ ਮੌਕੇ ਦੇ ਉੱਪਰ ਉਹਦੀ ਉਸ ਤੋਂ ਬਾਅਦ ਉਹਦੀ ਮੌਤ ਹੋ ਜਾਂਦੀ ਹੈ।
ਮੈਂ ਦੋ ਟੈਕਨੀਕਲ ਸਵਾਲ ਹੋਰ ਲੈਣੇ ਆ, ਪਹਿਲਾਂ ਦਵਿੰਦਰ ਭੁੱਲਾ ਨਾਲ ਗੱਲ ਕਰ ਲੈਂਦਾ। ਭਾਜੀ, ਬਹੁਤ ਵੱਡੇ ਜਿਗਰੇ ਵਾਲੇ ਹੋ, ਬਹੁਤ ਲੰਬਾ ਸਮਾਂ ਜੋ ਚੀਜ਼ ਕਹਿੰਦੇ ਔਖਾ ਹੋ ਜਾਂਦਾ ਇੱਕ ਦਿਨ ਘਰ ਰੱਖਣਾ, ਤਾਂ ਤੁਸੀਂ ਲੰਬੀ ਲੜਾਈ ਲੜੀ ਹੈ, ਅੱਜ ਮੁਕੱਦਮਾ ਵੀ ਦਰਜ ਹੋ ਗਿਆ। ਲਗਾਤਾਰ ਦੇਖਿਆ ਜਾਵੇ ਉਸ ਤੋਂ ਪਹਿਲਾਂ ਪੁਲਿਸ ਕੋਲ, ਡਾਕਟਰਾਂ ਕੋਲ, ਪੁਲਿਸ ਕੋਲ, ਹਾਈ ਕੋਰਟ, ਬਹੁਤ ਲੰਬਾ ਇੱਕ ਜਿਹੜਾ ਪੈਂਡਾ ਤੈਅ ਕਰਨਾ ਪਿਆ। ਅੱਜ ਲੱਗਦਾ ਹੈ ਕਿ ਫਾਈਨਲੀ ਕੁਛ ਦਿਲ ਨੂੰ ਸਕੂਨ ਹੈ?
ਉਸ ਆਤਮਾ ਨੂੰ ਸਸਕਾਰ ਕਰਾਂਗੇ, ਮਾਲਕ ਨੇ ਜੋ ਭਾਣਾ ਵਰਤਾਇਆ ਉਹ ਕਰਾਂਗੇ। ਪਰ ਅਸਲ ਵਿੱਚ ਨਾ ਇਹ ਜਿਹੜੀ ਤੁਸੀਂ ਗੱਲ ਕਹੀ ਹੈ, ਲੰਬੇ ਸਮੇਂ ਦੇ ਪਿੱਛੇ ਇੱਕੋ ਇੱਕ ਸ਼ਕਤੀ ਹੈ ਜੀ, ਉਹ ਹੈ ਘੁੰਮਣ ਬਰਾਦਰ। ਇਹਨਾਂ ਬੰਦਿਆਂ ਦਾ ਟਰੈਕ ਰਿਕਾਰਡ ਹੈ। ਮੈਨੂੰ ਕਿਤੇ ਨਾ ਕਿਤੇ ਇਹ ਯਕੀਨ ਪਹਿਲੇ ਦਿਨ ਤੋਂ ਸੀਗਾ ਤੇ ਵੀ ਮੈਨੂੰ ਇਹ ਇਨਸਾਫ ਲੈ ਕੇ ਦੇਣਗੇ। ਮੇਰੀਆਂ ਅੱਖਾਂ ਦੇ ਸਾਹਮਣੇ ਹੋਇਆ ਜੋ ਹੋਇਆ, ਮੈਂ ਇਹਨਾਂ ਨੂੰ ਦੱਸਿਆ, ਇਹਨਾਂ ਨੇ ਮੇਰੀ ਗੱਲ ਦਾ ਵਿਸ਼ਵਾਸ ਕੀਤਾ ਤੇ ਉਹੀ ਕੁਝ ਡਾਕਟਰਾਂ ਨੇ ਰਿਪੋਰਟ 'ਚ ਦਿੱਤਾ। ਮੈਂ ਤਾਂ ਨਾ ਮਾਨਯੋਗ ਹਾਈ ਕੋਰਟ ਦਾ, ਘੁੰਮਣ ਬ੍ਰਦਰ ਦਾ ਬਹੁਤ ਧੰਨਵਾਦ ਕਰਦਾ। ਇਹਨਾਂ ਨੇ ਉਹ ਦਿਨ ਮੇਰੇ ਕੋਲੋਂ ਜਿਹੜੀ ਲੰਘਾਏ ਆ, ਇਹਨਾਂ ਦੀ ਸ਼ਕਤੀ ਮੇਰੇ 'ਚ ਸੀਗੀ, ਉਹ ਜੋ ਰੂਹ ਦੀ ਸ਼ਕਤੀ ਸੀ, ਉਹਦਾ ਮੈਨੂੰ ਕਿਹਾ ਸੀਗਾ ਉਹ ਮੇਰੇ ਨਾਲ। ਦੇਖੋ, ਗੱਲ ਇਹ ਹੁੰਦੀ ਆ, ਗੱਲਾਂ ਤੁਸੀਂ ਇੱਕ ਜ਼ਬਾਨ ਨਾਲ ਕਰਦੇ ਆ, ਇੱਕ ਦਿਲ ਨਾਲ ਕਰਦੇ ਆ। ਮੈਂ ਉਹਦੇ ਨਾਲ ਦਿਲ ਨਾਲ ਗੱਲਾਂ ਕਰਦਾ ਸੀਗਾ, ਉਹ ਮੈਨੂੰ ਕਹਿੰਦੀ ਸੀ, ਠੀਕ ਤੂੰ ਲੱਗਿਆ ਰਹਿ, ਮਾਲਕ ਕਰੂਗਾ, ਠੀਕ ਕਰੂਗਾ।
ਅੱਜ ਸੰਸਕਾਰ ਕਰ ਰਹੇ ਹੋ ਜੀ?
ਹਾਂਜੀ।